ਜਿਹੜਾ ਮਨਿਆਰੀ ਦਾ ਬਿਊਟੀ ਪਾਰਲਰ ਦਾ ਸਮਾਨ ਹੈ, ਇੱਕ ਕਿਸਮ ਦਾ ਸੇਲ ਦੇ ਰੂਪ ਵਿੱਚ ਹੀ ਮਿਲ ਰਿਹਾ, ਥੋਕ ਰੇਟ 'ਚ ਮਿਲ ਰਿਹਾ ਤੇ ਬਿਲਕੁਲ ਹੀ ਜਿਹੜਾ ਸਮਾਨ ਆ ਅਸਲੀ ਹੈਗਾ। ਆ ਤੁਸੀਂ ਦੇਖ ਪਾ ਰਹੇ ਹੋ ਸੈਵਨ ਪਲੱਸ ਹਰਬਲ ਸਿੰਘ ਆਪਣੇ ਸਮਾਨ ਬੜਾ ਹੀ ਸਸਤਾ ਮਿਲਦਾ। ਭਲਾ ਤੁਸੀਂ ਇੱਕ ਪੀਸ ਲਓ, ਤੁਸੀਂ ਫੋਨ ਤੇ ਆਰਡਰ ਕਰ ਸਕਦੇ ਆ। ਤੁਸੀਂ ਦੇਖ ਪਾ ਰਹੇ ਹੋ ਹਰਬਲ ਪ੍ਰੋਫੈਸ਼ਨਲ ਫੇਸ਼ੀਅਲ ਕਿੱਟ ਦੇਖ ਸਕਦੇ ਆ, ਇਹਦੀ ਕੀਮਤ ਸੱਤ ਸੌ ਨੱਬੇ ਰੁਪਏ ਆ ਜੋ ਪ੍ਰਿੰਟ ਹੈ। ਸਾਡੇ ਕੋਲੋਂ ਤੁਹਾਨੂੰ ਸਿਰਫ ਤਿੰਨ ਸੌ ਰੁਪਏ ਦੀ ਇਹ ਮਿਲ ਜਾਵੇਗੀ। ਔਰ ਰੋਮਾ ਦੀ ਤੁਸੀਂ ਡਾਇਮੰਡ ਜਿਹੜੀ ਹੈਗੀ ਆ ਇਹ ਕਿੱਟ ਦੇਖ ਸਕਦੇ ਹੈਗੇ ਆ, ਪ੍ਰਿੰਟ ਰੇਟ ਇਹਦਾ ਬਾਰਾਂ ਸੌ ਸੱਠ। ਇਹ ਵੀ ਤੁਹਾਨੂੰ ਜਿਹੜੀ ਵੱਡੀ ਕਿੱਟ ਹੈਗੀ ਸਾਡੇ ਕੋਲ ਤਿੰਨ ਸੌ ਦੀ ਮਿਲ ਜਾਏ। ਆ ਤੁਸੀਂ ਸੈਵਨ ਪਲੱਸ ਦੇਖ ਸਕਦੇ ਆ, ਪ੍ਰੋਫੈਸ਼ਨਲ ਫੇਸ਼ੀਅਲ ਕਿੱਟ ਦੇਖ ਸਕਦੇ ਆ, ਪ੍ਰਿੰਟ ਸੱਤ ਸੌ ਨੱਬੇ, ਇਹ ਤੁਹਾਨੂੰ ਸਿਰਫ ਅਸੀਂ ਢਾਈ ਸੌ 'ਚ ਦੇ ਦੇਵਾਂਗੇ। ਅਰੋਮਾ ਦੀ ਡਾਇਮੰਡ ਕਿੱਟ ਦੇਖ ਸਕਦੇ ਆ, ਪ੍ਰਿੰਟ ਰੇਟ ਜਿਹੜਾ ਆ ਇਹਦਾ ਪੰਜ ਸੌ ਤੀਹ ਰੁਪਏ, ਤੁਹਾਨੂੰ ਸਿਰਫ ਸੌ ਰੁਪਏ ਦੀ ਮਿਲੇਗੀ। ਅਰੋਮਾ ਦੀ ਬਿਊਟੀ ਉਬਟਨ ਗੋਲਡ ਤੁਸੀਂ ਦੇਖ ਸਕਦੇ ਆ, B L C C anti tan facial kit, ਇਹਦੀ ਕੀਮਤ ਬਾਈ ਸੌ ਪੰਜਾਹ ਰੁਪਏ, ਸਿਰਫ ਸਾਢੇ ਤਿੰਨ ਸੌ ਦੀ ਮਿਲੇਗੀ। ਅਸਲੀ ਆ, ਕੋਈ ਨਕਲੀ ਨਹੀਂ। ਰੈੱਡ ਵਾਈਨ ਫੇਸ਼ੀਅਲ ਕਿੱਟ, ਕੀਮਤ ਇਹਦੀ ਪ੍ਰਿੰਟ ਪੰਜ ਸੌ ਤੀਹ ਆ, ਸਾਡੇ ਕੋਲੋਂ ਸਿਰਫ ਸੌ ਰੁਪਏ ਦੀ। ਇਸ ਦਾ ਇੱਕ ਸੌ ਪੰਜਾਹ ਰੁਪਏ ਰੇਟ ਹੈਗੀ ਆ, ਸਾਡੇ ਕੋਲੋਂ ਸਿਰਫ ਤੁਹਾਨੂੰ ਅੱਸੀ ਰੁਪਏ ਦੀ ਮਿਲੇਗੀ।